ਆਪਾਂ ਅੱਜ ਆਪਣੇ ਪਿੰਡ khunankalan ਦੀ ਧਰਮਸ਼ਾਲਾ ਵਿੱਚ ਕੱਲ੍ਹ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ।
ਸਮਾਨ ਵੀ ਆਪਣਾ ਹੋ ਗਿਆ ਸਾਰਾ ਪੈਕ ਤੇ ਬਾਈ ਪੱਕਾ ਬਿੱਲ ਬਣਵਾਈ ਜਾਂਦਾ ਹੈਗਾ। ਆਪਾਂ ਲੱਦ ਲਿਆ ਜਿਹੜਾ ਲੱਦਣਾ ਸੀਗਾ। ਆ ਬਾਈ ਕਾਲੀ ਹੋਰੀ ਹੁਣ ਠੰਡ ਤੋਂ ਡਰਦੇ ਭੱਜੇ ਆਉਂਦੇ ਆ ਪਿੱਛੇ ਨੂੰ। ਹਾਂ ਬਈ, ਸਮਾਨ ਆਪਾਂ ਲੈ ਲਿਆ ਤੇ ਉੱਧਰ ਬਾਈ ਹੋਰੀ ਬਿੱਲ ਬਣਾਈ ਜਾਂਦੇ ਹੈਗੇ ਅੰਦਰਲੀ ਸਾਈਡ। ਆ ਪਿਆਰਾ ਬਾਈ ਸਮਾਨ ਸੈੱਟ ਕਰੀ ਜਾਂਦਾ। ਇਸ ਦੁਕਾਨ ਤੋਂ ਹੁਣ ਆਪਾਂ ਨਾ ਡੈਕੋਰੇਸ਼ਨ ਦਾ ਸਮਾਨ ਲੈਣਾ ਹੈਗਾ। ਪਿਆਰੇ ਲਾਲ ਜੀ।
ਅੱਜ ਅਰਨੀ ਵਾਲਾ।
ਹਾਂ ਬਈ, ਹੁਣ ਆਪਾਂ ਕਰਿਆਨੇ ਦੀ ਦੁਕਾਨ ਤੇ ਚੱਲੇ ਆ, ਕਰਿਆਨੇ ਦਾ ਸਮਾਨ ਲੈਣਾ ਸੀਗਾ।
ਪਾਉਣੇ ਅੱਜ ਅਸੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਆਪਣੇ YouTube channel ਦੇ ਵਿੱਚ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚੱਲੇ ਜੀ ਆਪਣੇ ਪਿੰਡ ਵੱਡੀ ਧਰਮਸ਼ਾਲਾ ਦੇ ਵਿੱਚ ਨਾ ਜੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਦੇ ਆ ਨਵੇਂ ਸਾਲ ਤੇ।
ਹਾਂਜੀ ਸਾਧ ਸੰਗਤ ਜੀ, ਇੱਥੇ ਨਵੇਂ ਸਾਲ ਵਾਲੇ ਦਿਨ ਬਾਬਾ ਜੀਵਨ ਸਿੰਘ ਜੀ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਉਣੇ ਹੈਗੇ ਆ ਜੀ। ਤੇ ਅੱਜ ਆਪਾਂ ਜਿਹੜਾ ਵੀ ਕੁਝ ਵੀਡੀਓ ਦੇ ਵਿੱਚ ਕਰਦੇ ਹਾਂ, ਆਪਾਂ ਸਮਾਨ ਲੈਣ ਜਾਣਾ ਤੇ ਉਹ ਤੁਹਾਨੂੰ ਦਿਖਾਉਣੇ ਹੈਗੇ ਆ, ਵੀਡੀਓ ਦੇ ਵਿੱਚ ਬਣੇ ਰਹੋ ਜੀ।
ਇੱਧਰ ਨਾ ਮੇਨ ਰੋਡ ਤੋਂ ਗਲੀ ਦੇ ਵਿੱਚ ਇੱਕ ਦੁਕਾਨ ਹੈਗੀ ਆ, ਆਪਾਂ ਇੱਥੋਂ ਸਮਾਨ ਲੈਣਾ ਹੈਗਾ, ਰੁਮਾਲਾ ਸਾਹਿਬ ਵਗੈਰਾ ਤੇ ਕੀ ਹੁੰਦੇ ਬਈ ਗਲ ਵਾਲੇ ਸਰੋਪੇ ਲੈ ਕੇ ਜਾਣੇ ਆ।
ਕੱਪੜੇ ਦੀ ਦੁਕਾਨ।
ਹਾਂਜੀ, ਇੱਧਰ ਬਾਈ ਜੀ ਹੋਰੀ ਰੁਮਾਲਾ ਸਾਹਿਬ ਦਿਖਾਈ ਜਾਂਦੇ ਹੈਗੇ ਆ ਜੀ ਤੇ ਆਹ ਰੁਮਾਲਾ ਸਾਹਿਬ ਆਪਾਂ ਲੈਣੇ ਹੈਗੇ ਆ ਅਖੰਡ ਪਾਠ ਲਈ।
ਹੁਣ ਨਾ ਪਾਈ, ਬਸ ਨਿਬੜ ਗਿਆ ਹੁਣ। ਠੀਕ ਹੈ, ਸਕੈਨਰ ਭੇਜ ਦਿੰਦਾ ਮੈਂ, ਭੇਜੀ।
ਬੁੰਗੇ ਕਹਿੰਦਾ ਇਹ।
ਸਮਾਨ ਆਪਾਂ ਲੈ ਲਿਆ ਵੀ ਰੁਮਾਲਾ ਸਾਹਿਬ ਵਗੈਰਾ, ਤੇ ਹੁਣ ਆਪਾਂ ਕਰਿਆਨੇ ਦੀ ਦੁਕਾਨ ਵੱਲ ਚੱਲਦੇ ਆ, ਉੱਧਰ ਸਮਾਨ ਲੈਣਾ ਕਰਿਆਨੇ ਦਾ। ਪਿਆਰੇ ਲਾਲ ਜੀ।
ਅਸੀਂ ਫਿਰਦੇ ਹਾਂ ਅੱਜ ਅਰਨੀ ਵਾਲਾ।
ਹਾਂ ਬਈ, ਹੁਣ ਆਪਾਂ ਕਰਿਆਨੇ ਦੀ ਦੁਕਾਨ ਤੇ ਚੱਲੇ ਆ, ਕਰਿਆਨੇ ਦਾ ਸਮਾਨ ਲੈਣਾ ਸੀਗਾ ਤੇ ਅਰਨੀ ਵਾਲੇ ਮੰਡੀ ਫਿਰਦੇ ਆ।
ਬਲੌਗ ਪਾਉਣੇ ਅੱਜ ਅਸੀਂ।
ਉਹ ਚੱਲਿਆ ਸਾਡਾ ਮੇਨ ਬੰਦਾ ਅੱਗੇ।
ਕੋਲ ਹੈਗਾ ਸਿਸਟਮ ਦਾ ਵਿੱਚ ਤਿੰਨ ਚੋਰੀਆਂ ਦਾ ਸੀਗਾ, ਤਿੰਨ
ਹਾਂ ਬਈ, ਕਰਿਆਨੇ ਦੀ ਦੁਕਾਨ ਆ ਗਈ, ਆਪਾਂ ਇੱਥੋਂ ਸਮਾਨ ਲੈਣਾ ਹੈਗਾ ਸਾਰਾ ਜਿਹੜਾ ਉੱਥੇ ਧਰਮਸ਼ਾਲਾ ਦੇ ਵਿੱਚ ਕਰਿਆਨੇ ਦਾ ਸਮਾਨ ਯੂਜ਼ ਕਰਨਾ।
ਹੈ।
ਤੇਰਾ ਸਮਾਨ ਕਿਹੜਾ ਮੈਨੂੰ ਵੀ ਦੱਸ। ਫਿਰ ਮੈਂ ਸਮਾਨ ਦਾ ਨਹੀਂ ਪਤਾ ਕਿਹੜਾ।
3 ਕਿਲੋ ਪਾ ਦਿੰਦੇ।
3 ਕਿਲੋ ਪਾ ਦੇ ਰਾਜਮਾ, 2 ਕਿਲੋ ਲਿਖਿਆ ਨੇ।
2 ਕਿਲੋ ਲਿਖਾਂਗੇ।
3 ਕਿਲੋ ਲਿਖ ਦੇ ਯਾਰ। ਦੇ ਨੂੰ ਸੈਂਡ ਕਰ ਦੇ। ਉਹ ਸੈਂਡ ਕਰ ਦੇ।
ਇਸ ਦੁਕਾਨ ਤੋਂ ਹੁਣ ਆਪਾਂ ਨਾ ਡੈਕੋਰੇਸ਼ਨ ਦਾ ਸਮਾਨ ਲੈਣਾ ਹੈਗਾ।
ਤੇ ਪਿਛਲੇ ਸਾਲ ਲਾਈਆਂ ਸੀ ਉਹ ਵੀ।
ਉਹ ਕਾਗਜ਼ ਵਾਲੀਆਂ ਉਹ ਵੀ ਲੈ ਲਾਂਗੇ, ਇਹ ਤਾਂ ਵੈਸੇ ਲੰਗਾਂ ਆਪਾਂ ਨੂੰ।
ਉਹ ਕਾਗਜ਼ ਦੇ ਹੈਗੀ ਆ, ਲਓ, ਆ ਦੋ ਦੋ ਹੈਗੀ, ਇੱਕ ਹੀ ਦੋ ਦੋ ਆ, ਦੋ ਚਾਰ।
ਇਹ ਕਰ ਦੋ।
ਹੋਰ ਲੈ ਲਾ, ਵੱਧ ਲੈ ਲਾ ਫਿਰ ਯਾਰ।
6 ਕਰ ਦੋ ਹੀ ਆ।
ਆ ਗਿਆ ਮੰਗਣਾ ਕੱਲ ਤੂੰ।
ਹਾਂ।
ਇਹ ਨਹੀਂ ਇੱਕ ਜਮਾਂ ਇਕੱਲੀਆਂ ਲੜਨਾ। ਮੈਂ ਜਿਹੜੀਆਂ ਮੈਂ ਤੁਸੀਂ ਤੇ ਵੱਟ ਨਹੀਂ ਜਮਨ ਵੱਟ ਦੇ ਹੈ।
ਬਈ ਤਿੰਨਾਂ ਤਿੰਨਾਂ ਵਾਲੇ ਤਾਂ ਨੀ ਜਿਹੜੇ ਪਾ ਕੇ ਇਹ ਚ। ਕਾਲੀ ਬਾਈ ਸਹੀ ਹੋ ਕੇ ਬਹਿ ਗਿਆ ਵੀ ਮਾੜਾ।
240 ਰੁਪਏ।
ਆ ਵੀ ਲੈ ਲੈ, ਬਾਹਰ ਲਾ ਲਾਂ।
ਖੁੱਲਦੀ ਨਹੀਂ ਐਵੇਂ ਹੁੰਦੀ।
ਇੱਕ ਨਾਲ ਵੀ ਦੂਜੇ ਜਿਹੜੇ ਮਰੇ ਕਿਹੜਾ ਭਾਈ।
ਉੱਤੇ ਤਾਂ
ਨਹੀਂ, ਆ ਕਿੰਨੇ ਪਾਏ?
ਦੋ ਪਏ ਨੇ।
ਦੋ ਨਹੀਂ, ਛੇ ਪਾਉਣੇ ਆ।
ਆ ਵੱਡਾ
ਆ ਪਾ ਦੇ।
ਬਈ ਰੁਸਤਮ ਸੌਦਾ ਪੈਕ ਕਰਾਈ ਜਾਂਦਾ ਬਈ, ਸਮਾਨ ਜਿਹੜਾ ਲਿਆ ਹੈ ਆਪਾਂ।
ਕਿਲੋ ਹੈ, ਅੱਧਾ ਕਿਲੋ ਪੈਕਟ ਹੋਰ ਲਿਆ ਚੱਕ ਕੇ।
ਗੇਜਾ ਲਿਖਿਆ ਜੀ ਕੱਲਾ।
ਹਾਂ ਬਈ, ਸਮਾਨ ਆਪਾਂ ਲੈ ਲਿਆ ਤੇ ਉੱਧਰ ਬਾਈ ਹੋਰੀ ਬਿੱਲ ਬਣਾਈ ਜਾਂਦੇ ਹੈਗੇ ਅੰਦਰਲੀ ਸਾਈਡ। ਆ ਪਿਆਰਾ ਬਾਈ ਸਮਾਨ ਸੈੱਟ ਕਰੀ ਜਾਂਦਾ। ਸਮਾਨ ਵੀ ਆਪਣਾ ਹੋ ਗਿਆ ਸਾਰਾ ਪੈਕ ਤੇ ਬਾਈ ਪੱਕਾ ਬਿੱਲ ਬਣਵਾਈ ਜਾਂਦਾ ਹੈਗਾ। ਹਾਂ ਬਈ, ਸਮਾਨ ਆਪਾਂ ਲੈ ਲਿਆ ਹੈਗਾ, ਰੁਮਾਲਾ ਸਾਹਿਬ, ਬਾਕੀ ਸਾਰਾ ਸਮਾਨ ਲੈ ਲਿਆ।
ਖੰਡ ਲੈਂਦੀ ਕਿ ਲਿਆਉਣੀ?
ਆ ਬਈ, ਜੇ ਕਿਸੇ ਨੇ AI ਨਾਲ ਵੀਡੀਓ ਬਣਾਉਣੀ ਆ ਤਾਂ ਬਾਈ ਨਾਲ ਸੰਪਰਕ ਕਰ ਲੇ। ਮਾੜੀ ਵੀਡੀਓ ਦਿਖਾ ਦੇ ਬਈ AI ਵਾਲੀ ਕੋਈ।
AI ਵਾਲੀ ਦਿਖਾ।
ਆ ਛੱਡੀ ਬਈ ਮਾੜੀ। ਆਹ ਦੇਖੋ ਬਈ, ਆਹ ਬਾਈ ਜਿਹੜਾ ਅੱਗੇ ਬੈਠਾ ਨਾ, ਇਹ ਫੋਟੋ ਸੀਗੀ, ਇਹ ਬਾਈ ਦੀ ਬਣਾਈ ਹੈ ਬਾਈ ਨੇ। ਬਾਈ ਚੱਕੀ ਇਹਨੂੰ। ਇਹ ਇਧਰਲੀ ਸਾਈਡ ਸਫਾਈ ਕਰੀ ਜਾਂਦੇ ਆ, ਗਲੀ ਜਾਂਦੀ ਹੈ। ਆਹ ਆਪਣੇ ਸਿੰਘ ਸਫਾਈ ਕਰੀ ਜਾਂਦੇ ਆ ਬਈ, ਸਿੰਘਾਂ ਨੇ ਸਫਾਈ ਕਰਕੇ ਸਿਰਾ ਲਾਤਾ ਇਹਨਾਂ ਨੇ। ਹਾਂਜੀ ਦਿਲਦੀਪ ਜੀ।
ਵਧੀਆ ਜੀ।
ਆ ਬਈ ਅੰਦਰਲੀ ਸਾਈਡ ਥਾਈ ਜਿਹੜਾ ਮੇਨ ਹੈਗਾ, ਇੱਧਰਲੀ ਸਾਈਡ ਥਾਈ ਦੇ ਵਿੱਚ ਹੀ ਸਾਰਾ ਹਾਲ ਧੋ ਕੇ ਮੁੰਡਿਆਂ ਨੇ ਓਕੇ ਬਣਾਤਾ।
ਹਾਂਜੀ, ਆਪਾਂ ਬਾਂਬਾ ਪਿੰਡ ਦੇ ਵਿੱਚ ਆ ਗਏ ਹਾਂ ਤੇ ਬਾਂਬਾ ਪਿੰਡ ਦੀ ਇੱਕ ਆਪਦੀ ਹਿਸਟਰੀ ਹੈਗੀ ਹੈ ਜੀ ਇੱਥੇ। ਜੇ ਟਾਈਮ ਮਿਲਿਆ ਆਪਾਂ ਕਦੇ ਇਸ ਤੇ ਵੀਡੀਓ ਬਣਾਵਾਂਗੇ।
ਆ ਬਾਂਬਾ ਆ ਗਏ ਬਈ ਆਪਾਂ, ਜਿੱਥੋਂ ਟੈਂਟ ਲੈ ਕੇ ਜਾਣਾ। ਇੱਧਰ ਆਪਣੇ ਸਿੰਘ ਵੇਖੋ ਸਿੱਟੀ ਜਾਂਦਾ ਮੈਟ ਚੱਕ ਚੱਕ। ਉਹ ਆਈ ਜਾਂਦਾ ਟਰੈਕਟਰ ਬੈਕ, ਆਪਾਂ ਇਹਦੇ ਤੇ ਲੈ ਕੇ ਆਣਾ ਸਮਾਨ। ਆ ਬਈ ਸਿੰਘ ਆਪਣੇ ਸਮਾਨ ਚੱਕਣ ਲੱਗ ਗਏ ਆ ਤੇ ਇਹ ਆ ਚੱਕ। ਆ ਗਿਣ ਕੇ ਚੱਕੇ ਹੈਗੇ ਬਸ, ਇੱਧਰਲੀ ਸਾਈਡ ਤੋਂ ਚੱਕ ਲਓ।
ਓਏ ਉੱਤੇ ਨਾ ਸਿੱਟ ਉਹਦੇ। ਓਏ ਇਹਦੇ 'ਚ ਕੀ ਆ?
ਚਿੱਟੀਆਂ ਦਰੀਆਂ।
ਕੀ ਆ ਬਾਈ?
ਦਰੀਆਂ ਬਈ ਚਿੱਟੀਆਂ।
ਤੇ ਲੱਦ ਲਏ ਬਈ ਆਪਾਂ, ਤੇ ਆਹ ਆਪਣੇ ਸਿੰਘ ਹੈਗੇ ਆ। ਥੋੜਾ ਜਿਹਾ ਸਮਾਨ ਰਹਿ ਗਿਆ, ਆਪਾਂ ਬਾਈ ਨੂੰ ਟੈਂਟ ਵਾਲੇ ਨੂੰ ਨਾਲ ਹੀ ਲੈ ਆਂਦਾ ਤੇ ਅੱਗੇ ਹੋਰ ਗਾਂਹ ਦੁਕਾਨ ਤੋਂ ਸਮਾਨ ਲਦਾਉਂਦਾ ਬਾਈ। ਬਈ ਦੁਕਾਨ ਤੇ ਆ ਗਏ ਆ ਬਈ, ਆ ਗਏ ਦੂਜੀ ਦੁਕਾਨ ਤੇ? ਆ ਗਏ ਜੀ, ਆ ਗਏ। ਚਲੋ ਬਾਈ ਸਿੰਘੋ ਉਤਰੋ।
ਚਲੋ ਇੱਥੇ ਮਾਰ ਦਿਓ।
ਚਲੋ ਆਪਾਂ ਲੱਦ ਲਿਆ ਜਿਹੜਾ ਲੱਦਣਾ ਸੀਗਾ। ਆ ਬਾਈ ਕਾਲੀ ਹੋਰੀ ਹੁਣ ਠੰਡ ਤੋਂ ਡਰਦੇ ਭੱਜੇ ਆਉਂਦੇ ਆ ਪਿੱਛੇ ਨੂੰ।
ਓਏ ਗਾਣੇ ਉਹਨਾਂ ਨੂੰ ਕਹਿ ਦੇ ਮਾੜਾ ਜਿਹਾ।
ਚਲਾ ਲਓ ਜੀ, ਚਲਾ ਲਓ ਜੀ, ਕੋਈ ਨਹੀਂ ਹੁੰਦਾ।
ਹਾਂਜੀ, ਸਮਾਨ ਜਿਹੜਾ ਆਪਾਂ ਲੈਣਾ ਸੀ ਉੱਥੋਂ ਟੈਂਟ ਵਾਲਾ ਲੈ ਆਂਦਾ, ਹੁਣ ਵਾਪਸ ਚੱਲੇ ਆਪਾਂ ਪਿੰਡ ਨੂੰ।
ਯਾਰ ਇੱਕ ਨਾ ਬਈ ਆਪਣੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਦੇ ਆ, ਉਦੋਂ ਨਾ ਕੇਲੇ ਰੱਖਦੇ ਹੁੰਦੇ ਆ ਜੀ। ਕੇਲੀਆਂ ਦਾ ਕਾਹਦੇ ਲਈ ਹੁੰਦੀਆਂ ਤਾਂ ਮਾੜਾ ਜਿਹਾ ਕਮੈਂਟ ਕਰਕੇ ਦੱਸੋ ਜੀ। ਆ ਬਈ ਆਪਾਂ ਕੇਲੀਆਂ ਵੀ ਲਾਹ ਲਈਆਂ ਇੱਥੋਂ। ਲਓ ਜੀ, ਜਿਹੜੀਆਂ ਅਖੰਡ ਪਾਠ ਸਾਹਿਬ ਕਰਦੇ ਸਮੇਂ ਗੇਟ ਤੇ ਆ। ਉਹ ਸ਼ਰਾ ਵਿੱਚ ਹੀ ਉੱਤੇ ਕਾਹਤੋਂ ਪਿੰਡ ਆ ਗਏ ਬਈ ਆਪਾਂ ਤੇ ਸਮਾਨ ਲਾਹੁਣੇ ਹੁਣ। ਲਾਈ ਜਾਂਦੇ ਸੀ, ਲੜੀਆਂ ਲੁੜੀਆਂ ਸਾਰੀਆਂ ਜਗਾਤੀਆਂ। ਤੇ ਇੱਧਰ ਆ ਪਿਆਰੇ ਜੀ ਹੋਰੀ ਸੇਵਾ ਨਿਭਾ ਰਹੇ ਆ, ਸਫਾਈ ਕਰੀ ਜਾਂਦੇ ਆ। ਬਈ ਪਿਆਰਾ ਇੱਧਰ ਸੇਵਾ ਨਿਭਾਈ ਜਾਂਦਾ ਬਈ, ਸਫਾਈ ਕਰੀ ਜਾਂਦਾ। ਠੀਕ ਹੈ ਬਈ ਪਿਆਰੇ ਯਾਰ, ਬਹੁਤ ਘੈਂਟ ਕੰਮ ਕਰੀ ਜਾਂਦਾ। ਹਾਂਜੀ ਬਈ, ਆਪਣੇ ਆ ਪਿੰਡ ਦਾ ਗੁਰੂ ਘਰ ਹੈਗਾ ਜੀ, ਇੱਥੋਂ ਆਪਾਂ ਸਮਾਨ ਲੈਣ ਆਏ ਸੀਗੇ ਥੋੜਾ ਜਿਹਾ। ਬਾਬਾ ਜੀ ਨੇ ਕਿਹਾ ਸੀ ਸਮਾਨ ਲਿਆਓ ਚੱਕ ਕੇ। ਇੱਧਰਲੀ ਸਾਈਡ ਇਹ ਕੰਮ ਚੱਲੀ ਜਾਂਦਾ ਹੈਗਾ, ਲੰਗਰ ਹਾਲ ਵਗੈਰਾ ਸਾਰਾ ਇੱਧਰ ਨੀਚੇ ਹੈਗਾ ਜੀ, ਤੇ ਇੱਧਰਲੀ ਸਾਈਡ ਲੰਗਰ ਤਿਆਰ ਕਰਦੇ ਹੈਗੇ ਜੀ। ਆ ਬਈ ਝਾਲਰਾਂ ਝੁੱਲਰਾਂ ਲਾਤੀਆਂ ਸਾਰੀਆਂ ਗਲੀ 'ਚ, ਸੋਹਣਾ ਬਣਾਤਾ ਮੁੰਡਿਆਂ ਨੇ ਸਾਫ਼ ਕਰਕੇ ਇੱਧਰ। ਬਈ ਇੱਕ ਸਾਈਡ ਤਾਂ ਲੜੀਆਂ ਲਾ ਗਿਆ ਸੀ, ਦੂਜੀ ਸਾਈਡ ਬਈ ਅਸੀਂ ਆਪ ਹੀ ਲਾਉਣੇ ਹੈਗੇ ਆ। ਤੇ ਲੜੀਆਂ ਵਾਲੇ ਨੂੰ, ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਖੜ ਜਾ, ਦੀਂਹਦਾ ਹੀ ਨਹੀਂ ਹੈ, ਫਲੈਸ਼ ਕਿੱਥੋਂ ਜਗਦੀ ਹੈ?
ਆਪਾਂ ਅੱਜ ਆਪਣੇ ਪਿੰਡ khunan kalan ਦੀ ਧਰਮਸ਼ਾਲਾ ਵਿੱਚ ਕੱਲ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ। ਤੇ ਇੱਕ ਸਾਈਡ ਦੀਆਂ ਆਪਾਂ ਲੜੀਆਂ ਲਾ ਚੁੱਕੇ ਆ।
ਓਏ ਇੱਕ ਸਾਈਡ ਦੀਆਂ ਤਾਂ ਉਹ ਆਪ ਹੀ ਲਾ ਕੇ ਗਿਆ ਸੀ, ਆਪਾਂ ਤਾਂ ਦੂਜੀ ਦੀਆਂ ਲਾਈ ਜਾਂਦੇ ਆ।
ਇੱਕ ਸਾਈਡ ਦੀਆਂ ਆ ਆਪਣੇ ਮੁੰਡੇ ਲੱਗ ਰਹੇ ਲੱਗ ਕੇ ਨਾਲ ਲਾ ਰਹੇ ਆ, ਠੀਕ ਆ।
ਆਪਣੇ ਮੁੰਡੇ ਵਾਲੀ ਕਿਹੜੀ ਚਾਲ ਆ ਏ?
ਵਧੀਆ ਮਾਹੌਲ ਚੱਲ ਰਿਹਾ ਇੱਥੇ। ਆ ਬਾਈ ਆਪਣੇ ਵੱਡੇ ਸਿੰਘ ਨੇ ਜਤਿੰਦਰ ਜੀ, ਠੀਕ ਆ।
ਨਹੀਂ, ਆ ਗੂਠੇ ਵਾਲੀ ਕੀ ਚਾਲ ਸੀ ਬਾਈ?
ਆਪਣੇ ਬਾਬਾ ਜੀ
ਓਏ ਬਾਬੇ, ਓਏ ਬਾਬੇ, ਇਹ ਜਿਹੜਾ ਕਾਲਾ ਮੁੰਡਾ ਦਿਖਾਈ ਜਿਹੜਾ ਆਪਣੇ ਪਿੰਡ ਦਾ ਆ ਦੀਂਦਾ ਵੀਰੇ।
ਤੇ ਤਰਸ਼ ਭਰਾ ਆਪਣਾ ਜੋ ਕਿ ਪੂਰੀ ਵਧੀਆ। ਨਹੀਂ ਨਹੀਂ, ਚਲੋ ਕੋਈ ਨਾ,
ਆ ਦਿਸਦਾ ਵੀਰੇ।
ਚੱਲ ਬਈ
ਹਾਸੀਆਂ ਖੇਡੀਆਂ ਵੀ ਜ਼ਰੂਰੀ ਆ। ਸਾਡੇ ਪਿੰਡ ਦੇ ਮੁੰਡੇ ਕਰਮਾਂ ਵਾਲੇ।
ਆਪਾਂ ਇੱਧਰ
ਹਨਾ? ਹਾਂ।
ਹਾਂਜੀ, ਕੱਲ੍ਹ ਨੂੰ ਮਿਲਦੇ ਹਾਂ ਇੱਥੇ ਜੀ। ਕੱਲ੍ਹ ਨੂੰ ਆਪਣੇ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨਾ ਹੈ ਜੀ।
ਇੱਧਰ ਬਾਬਾ ਜੀ ਖੜੇ ਹੈਗੇ ਆ। ਹਾਂਜੀ ਬਾਬਾ ਜੀ, ਬੁਲਾ ਦਿਓ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿ ਖਾਲਸਾ, waheguruji ਕੀ ਫਤਿਹ।
ਓਹੋ, ਬਾਬਾ ਦੀਂਦੇ ਨਹੀਂ ਯਾਰ, ਬਾਬਾ ਦੱਸਦਾ ਨਹੀਂ।